ਸਭਾ ਦੇ ਵਿੱਚ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਸਿੰਘ ਬਾਜਵਾ ਤੇ ਵਿੱਤ ਮੰਤਰੀ ਹਰਪਾਲ ਚੀਮਾ ਦੀ ਆਪਸ ਦੇ ਵਿੱਚ ਹੋਈ ਬਹਿਸ। ਹਰਪਾਲ ਚੀਮਾ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਤੂੰ ਤੂੰ ਕਹਿ ਕੇ ਜੋ ਪੁਕਾਰਿਆ ਹੈ, ਜੋ ਪ੍ਰਤਾਪ ਸਿੰਘ ਬਾਜਵਾ ਦੀ ਬੇਇੱਜ਼ਤੀ ਕੀਤੀ ਗਈ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਵੱਡੇ ਐਲੀਗੇਸ਼ਨ ਲਾਏ ਨੇ ਮਾਈਨਿੰਗ ਦੇ, ਜੋ ਉਹਨਾਂ ਨੇ ਜ਼ਮੀਨ ਖਰੀਦੀ ਹੈ ਤੁਸੀਂ ਬੰਨ ਦੇ ਅੰਦਰ, ਉਸ ਦੇ ਬਾਰੇ ਜੋ ਪ੍ਰਤਾਪ ਸਿੰਘ ਬਾਜਵਾ ਕਿਉਂ ਜ਼ਮੀਨ ਖਰੀਦ ਰਹੇ ਨੇ ਹੜ੍ਹਾਂ ਤੋਂ ਪਹਿਲਾਂ, ਜਦੋਂ ਕਿ ਹੜ੍ਹਾਂ ਦੇ ਬਾਰੇ ਪ੍ਰਤਾਪ ਸਿੰਘ ਬਾਜਵਾ ਨੂੰ ਪਹਿਲਾਂ ਪਤਾ ਲੱਗ ਚੁੱਕਿਆ ਸੀ, ਤਾਂ ਫਿਰ ਸਿਰਫ ਵੀਹ ਦਿਨ ਪਹਿਲਾਂ ਉਹ ਜ਼ਮੀਨ ਖਰੀਦਣਾ ਕੀ ਕਾਰਨ ਨੇ, ਜਿਸ ਦੇ ਬਾਰੇ ਹਰਪਾਲ ਸਿੰਘ ਚੀਮਾ ਨੇ ਬਹੁਤ ਵੱਡੇ ਸਬੂਤ ਲਿਆ ਕੇ ਪੇਸ਼ ਕੀਤੇ ਨੇ ਸੈਸ਼ਨ ਦੇ ਵਿੱਚ। ਤੁਹਾਨੂੰ ਅਸੀਂ ਉਹ ਹਰਪਾਲ ਸਿੰਘ ਚੀਮਾ ਦਾ ਸੈਸ਼ਨ ਦੇ ਵਿੱਚ ਕਿਸ ਤਰ੍ਹਾਂ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਹੈ, ਉਹ ਤੁਹਾਨੂੰ ਅਸੀਂ ਵੀਡੀਓ ਸੁਣਾਵਾਂਗੇ। ਸੋ ਪ੍ਰਤਾਪ ਸਿੰਘ ਬਾਜਵਾ ਤੇ ਹਰਪਾਲ ਚੀਮਾ ਦੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਖਿੱਚੋਤਾਣ ਹੋਈ ਹੈ, ਦੋਨੋਂ ਇੱਕ ਦੂਜੀ ਦੇ ਹੱਥੋਂ ਪਾਈ ਹੋਣ ਤੱਕ ਪਹੁੰਚ ਗਈ, ਜਿਨ੍ਹਾਂ ਦੀ ਨੌਬਤ ਆਈ ਹੈ ਹਰਪਾਲ ਸਿੰਘ ਚੀਮਾ ਨੂੰ ਜੋ ਸਪੀਕਰ ਸਾਹਿਬ ਵੱਲੋਂ ਰੋਕਿਆ ਗਿਆ। ਤੁਸੀਂ ਜੁੜਿਓ Lok - Rai ਨਿਊਜ਼ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਦਬਾ ਦਿਓ ਤਾਂ ਕਿ ਹਰ ਰੋਜ਼ ਨਵੀਂ ਖਬਰ ਦਾ ਤੁਹਾਡੇ ਕੋਲ ਨੋਟੀਫਿਕੇਸ਼ਨ ਪਹੁੰਚ ਸਕੇ। ਸੋ ਪ੍ਰਤਾਪ ਸਿੰਘ ਬਾਜਵਾ ਐਲਓਪੀ ਲੀਡਰ ਨੇ ਔਰ ਕਾਂਗਰਸ ਦੇ ਮੁੱਖ ਚਿਹਰਾ ਨੇ। ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਵੱਡੇ ਐਲੀਗੇਸ਼ਨ ਲਾਏ ਜਾ ਰਹੇ ਨੇ। ਜੋ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ, ਵਿਧਾਨ ਸਭਾ ਸੈਸ਼ਨ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਨੂੰ ਘੇਰਿਆ ਵਿੱਤ ਮੰਤਰੀ ਹਰਪਾਲ ਚੀਮਾ ਨੇ। ਇਸ ਤੋਂ ਪਹਿਲਾਂ ਕਿ ਹਰਪਾਲ ਚੀਮਾ ਤੋਂ ਪ੍ਰਤਾਪ ਸਿੰਘ ਬਾਜਵਾ ਨੇ ਕੁਝ ਸਵਾਲ ਪੁੱਛੇ, ਉਹ ਸਵਾਲਾਂ ਦੇ ਜਵਾਬ ਤਾਂ ਨਹੀਂ ਦੇ ਸਕੇ, ਪਰ ਉਸ ਤੋਂ ਬਾਅਦ ਉਹਨਾਂ ਨੇ ਹਰਪਾਲ ਚੀਮਾ ਨੇ ਐਸੇ ਸਬੂਤ ਲਿਆਂਦੇ ਕੱਢ ਕੇ ਜੋ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਵੱਡੇ ਐਲੀਗੇਸ਼ਨ ਲਾਏ ਔਰ ਉਹਨਾਂ ਨੂੰ ਬੀਜੇਪੀ ਦਾ ਸਪੋਕਸਮੈਨ ਕਹਿ ਦਿੱਤਾ। ਪ੍ਰਤਾਪ ਸਿੰਘ ਬਾਜਵਾ ਬੀਜੇਪੀ ਦੇ ਵਿੱਚ ਸੈਟਿੰਗ ਕਰ ਚੁੱਕੇ ਨੇ। ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਜੇਕਰ ਪ੍ਰਤਾਪ ਸਿੰਘ ਬਾਜਵਾ ਨੂੰ ਮੁੱਖ ਮੰਤਰੀ ਦਾ ਚਿਹਰਾ ਕਾਂਗਰਸ ਨਹੀਂ ਐਲਾਨਦੀ ਤਾਂ ਉਹ ਬੀਜੇਪੀ ਵਿੱਚ ਸ਼ਾਮਲ ਹੋ ਜਾਣਗੇ ਔਰ ਬੀਜੇਪੀ ਵੱਲੋਂ ਉਹਨਾਂ ਨੂੰ ਮੁੱਖ ਮੰਤਰੀ ਦਾ ਲਾਲਚ ਦਿੱਤਾ ਗਿਆ। ਇਸ ਦੇ ਬਾਰੇ ਜੋ ਹਰਪਾਲ ਚੀਮਾ ਨੇ ਇਹ ਕੱਲ੍ਹ ਵਿਧਾਨ ਸਭਾ ਦੇ ਅੰਦਰ ਬੋਲਿਆ, ਵਿਧਾਨ ਸਭਾ ਸੈਸ਼ਨ ਦੇ ਵਿੱਚ ਉਹਨਾਂ ਨੇ ਸਪੋਕਸਮੈਨ ਦੱਸਿਆ ਪ੍ਰਤਾਪ ਸਿੰਘ ਬਾਜਵਾ ਨੂੰ ਔਰ ਉਹਨਾਂ ਦੇ ਉੱਪਰ ਐਲੀਗੇਸ਼ਨ ਲਾਏ ਨੇ ਕਿ ਜਿਹੜੀ ਤੁਸੀਂ ਬੰਨ ਦੇ ਅੰਦਰ ਉਹਨਾਂ ਨੇ ਜ਼ਮੀਨ ਖਰੀਦੀ ਹੈ ਦਸ ਏਕੜ ਜਾਂ ਸਵਾ ਏਕੜ, ਉਹ ਕਿਉਂ ਖਰੀਦੀ ਗਈ, ਜਦੋਂ ਕਿ ਪਤਾ ਸੀ ਤੁਸੀਂ ਬੰਨ ਦੇ ਅੰਦਰ ਪਾਣੀ ਦੇ ਨਾਲ ਡੁੱਬ ਜਾਂਦੀਆਂ ਨੇ ਫਸਲਾਂ, ਹੜ੍ਹ ਆਉਂਦੇ ਨੇ, ਦਰਿਆ ਚੜ੍ਹਦੇ ਨੇ, ਤਾਂ ਫਿਰ ਉਹ ਜ਼ਮੀਨ ਕਿਸ ਮਾਇਨੇ ਦੇ ਕਾਰਨ ਖਰੀਦੀ ਗਈ ਹੈ, ਉਸ ਦੇ ਪਿੱਛੇ ਕੀ ਤੱਥ ਨੇ, ਜੋ ਉਹਨਾਂ ਦੇ ਵੀਡੀਓ ਦੇ ਵਿੱਚ ਤੁਹਾਨੂੰ ਅਸੀਂ ਸੁਣਾਉਂਦੇ ਹਾਂ। ਤੁਹਾਨੂੰ ਉਸ ਦੇ ਹਰਪਾਲ ਚੀਮਾ ਦੇ ਵੱਲੋਂ ਲਿਆਂਦੇ ਹੋਏ ਸਬੂਤ ਦੱਸਦੇ ਹਾਂ, ਜੋ ਉਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਦੇ ਉਹ ਐਲੀਗੇਸ਼ਨ ਲਾਏ ਨੇ ਉਸ ਜ਼ਮੀਨ ਦੇ ਬਦਲੇ ਕਿ ਉਹ ਜ਼ਮੀਨ ਗਰੀਬ ਪਰਿਵਾਰ ਦੀ ਖਰੀਦ ਕੇ ਉੱਥੇ ਮਾਈਨਿੰਗ ਕਰਨਾ ਚਾਹੁੰਦੇ ਨੇ। ਜੋ ਪ੍ਰਤਾਪ ਸਿੰਘ ਬਾਜਵਾ ਮਾਈਨਿੰਗ ਦੇ ਮੁੱਖ ਜਿਹੜੇ ਲੀਡਰ ਨੇ ਔਰ ਮਾਈਨਿੰਗ ਇਹਨਾਂ ਨੇ ਪਹਿਲਾਂ ਕਾਂਗਰਸ ਸਰਕਾਰ ਦੇ ਸਮੇਂ ਵੀ ਬਹੁਤ ਕੀਤੀ ਸੀ। ਉਸ ਸਮੇਂ ਪੰਜਾਬ ਸਰਕਾਰ ਦਾ ਲਗਭਗ ਡੇਢ ਕਰੋੜ ਰੁਪਈਆ ਇਹਨਾਂ ਨੇ ਆਪਣੇ ਨਿੱਜੀ ਕੰਮਾਂ ਵਾਸਤੇ ਵਰਤਿਆ। ਜੋ ਪ੍ਰਤਾਪ ਸਿੰਘ ਬਾਜਵਾ ਇਸ ਗੱਲ ਤੋਂ ਜਿਹੜੇ ਕਿ ਚਿੜ ਗਏ ਔਰ ਪ੍ਰਤਾਪ ਸਿੰਘ ਬਾਜਵਾ ਨੇ ਵੀ ਹਰਪਾਲ ਚੀਮਾ ਨੂੰ ਖਰੀਆਂ ਸੁਣਾਈਆਂ ਔਰ ਇੱਥੇ ਵਿਧਾਨ ਸਭਾ ਦੇ ਵਿੱਚ ਜੋ ਸਪੀਕਰ ਸਾਹਿਬ ਦੇ ਵੱਲੋਂ ਰੋਕਣ ਤੇ ਇਹ ਰੁਕੇ ਨੇ, ਨਹੀਂ ਤਾਂ ਦੋਨੋਂ ਇੱਕ ਦੂਜੀ ਦੇ ਜਿਹੜੇ ਹੱਥੋਂ ਪਾਈ ਹੋਣ ਤੱਕ ਨੌਬਤ ਆ ਗਈ ਸੀ। ਵਿਧਾਨ ਸਭਾ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਤੇ ਹਰਪਾਲ ਚੀਮਾ ਇੱਕ ਦੂਜੀ ਦੇ ਵੱਲ ਵਧਦੇ ਨੇ, ਪਰ ਉੱਥੇ ਦੂਸਰੇ ਮੈਂਬਰਾਂ ਦੇ ਵੱਲੋਂ ਰੋਕ ਲਿਆ ਜਾਂਦਾ ਹੈ। ਤੁਹਾਨੂੰ ਅਸੀਂ ਉਹ ਵੀਡੀਓ ਸੁਣਾਉਂਦੇ ਹਾਂ ਜੋ ਐਲੀਗੇਸ਼ਨ ਲੱਗੇ ਨੇ ਪ੍ਰਤਾਪ ਸਿੰਘ ਬਾਜਵਾ ਤੇ।
ਬੋਲੋ, ਚਲੋ।
ਮੈਂ ਦੇਖ ਰਿਹਾ ਸੀਗਾ ਕਿ ਬਾਜਵਾ ਸਾਹਿਬ ਹਰ ਇੱਕ ਗੱਲ ਦੇ ਅੰਦਰ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇਗੇ, ਕਦੇ ਗੋਇਲ ਸਾਹਿਬ ਦੇ ਰਿਜ਼ਾਈਨ ਦੀ ਗੱਲ ਕਰਦੇ ਨੇਗੇ, ਕਦੇ ਕਦੇ ਕੰਮ ਨਹੀਂ ਹੋਇਆ। ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇਹਨਾਂ ਦੀ ਪਿੰਡ ਫੁੱਲੜਾ 'ਚ, ਮੈਨੂੰ ਕਰੈਕਟ ਕਰ ਦਿਓ ਜੇ ਮੈਂ ਗਲਤ ਹੋਇਆ, ਜਿਹੜੀ ਤੁਸੀਂ ਜ਼ਮੀਨ ਬਾਜਵਾ ਸਾਹਿਬ ਪਿੰਡ ਫੁੱਲੜਾ 'ਚ ਹੱਦਬਸਤ ਨੰਬਰ ਸੱਤ ਸੌ ਪੱਚੀ, ਤਹਿਸੀਲ ਜ਼ਿਲ੍ਹਾ ਗੁਰਦਾਸਪੁਰ, ਇੰਤਕਾਲ ਨੰਬਰ ਬਾਈ ਸੌ ਅੜਤਾਲੀ, ਬਰੂਆ ਵਸੀਕਾ ਨੰਬਰ ਪੰਜ ਸੌ ਇਕਾਹਠ, ਮਿਤੀ ਪੰਦਰਾਂ ਸੱਤ ਪੱਚੀ, ਬਦਲੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਪਰਚੇਜ਼ ਕੀਤੀ ਸੀ, ਜਿਹੜੀ ਕਿ ਸੋਲਾਂ ਪੁਆਇੰਟ ਦਸ ਮਰਲੇ ਸੀ।
ਹੂੰ
ਬਾਹਕ ਵੇਚੀ ਕਿਹਨੇ ਸੀ, ਮੈਂ ਦੱਸਦਾ, ਸ਼ਾਇਦ ਤੁਸੀਂ ਭੁੱਲ ਨਾ ਜਾਵੋ। ਰਾਜਦੀਪ ਕੌਰ ਪਤਨੀ ਨਿਰਮਲ ਸਿੰਘ ਪੁੱਤਰ ਦੀਦਾਰ ਸਿੰਘ, ਬਾਹਕ ਚਰਨਜੀਤ ਬਾਜਵਾ ਪਤਨੀ ਪ੍ਰਤਾਪ ਬਾਜਵਾ ਪੁੱਤਰ ਸਤਨਾਮ ਸਿੰਘ ਬਾਜਵਾ ਨੇ ਖੇਵਟ ਨੰਬਰ ਦੋ ਸੌ ਬਾਰਾਂ ਵਿੱਚੋਂ ਰਕਬਾ ਪੰਜ ਪੁਆਇੰਟ ਨੌ ਪੁਆਇੰਟ ਪੰਜ ਬੈ ਹੋਇਆ ਹੈ। ਦੋਨਾਂ ਦਾ ਇੰਤਕਾਲ ਕੁੱਲ ਸੋਲਾਂ ਪੁਆਇੰਟ ਦਸ ਲੈ ਲਿਆ ਹੈ। ਉਕਤ ਰਕਬਾ, ਸਰ ਸਪੀਕਰ ਸਾਹਿਬ, ਇੰਪੋਰਟੈਂਟ ਗੱਲ ਆ, ਉਕਤ ਰਕਬਾ ਬਿਆਸ ਦਰਿਆ ਦੇ ਨਾਲ ਧੁੱਸੀ ਬੰਦ ਦੇ ਅੰਦਰ ਪੈਂਦਾ ਹੈ। ਧੁੱਸੀ ਬੰਦ ਦੇ ਅੰਦਰ ਪੈਂਦਾ। ਸਵਾ ਦੋ ਏਕੜ ਜ਼ਮੀਨ ਗਰੀਬ ਕਿਸਾਨ ਤੋਂ ਜਿਹੜੀ ਧੁੱਸੀ ਬੰਦ ਦੇ ਅੰਦਰ, ਇਹਨਾਂ ਨੂੰ ਖਰੀਦਣ ਦੀ ਕੀ ਜ਼ਰੂਰਤ ਪੈ ਗਈ ਦੋ ਹਜ਼ਾਰ ਪੱਚੀ ਚ?
ਹਾਂ, ਦੋ ਹਜ਼ਾਰ ਪੱਚੀ ਦੇ ਵਿੱਚ।
ਮੈਂ ਦੱਸਦਾ ਦੱਸਦਾ ਇੱਕ ਮਿੰਟ ਚੁੱਪ ਕਰੋ, ਹੁਣ ਬਹਿ ਜਾਓ, ਮੈਨੂੰ ਕੰਪਲੀਟ ਕਰ ਲੈਣ ਦਿਓ।
ਬਾਜਵਾ ਜੀ, ਇਹਨਾਂ ਨੂੰ ਗੱਲ ਕਰ, ਫਿਰ ਜਵਾਬ ਦੇ ਦਿਓ।
ਮੈਂ ਦੇ ਦੇ ਜਵਾਬ,
You will get opportunity.
ਹੁਣ ਹੁਣ ਇਹਨਾਂ ਦੀ ਆਪਸ ਵਿੱਚ ਖਿੱਚੋਤਾਣ ਹੋਈ ਏ।
Welcome your ਆਨਸਰ.
ਜਵਾਬ ਜੀ, ਗੱਲ ਕਰਨ ਦਿਓ ਜੀ। ਚੇਅਰ ਨੂੰ ਐਡਰੈਸ ਕੀਤਾ ਜਾਵੇ ਜੀ।
ਸਿਰਫ ਡੇਢ ਮਹੀਨਾ ਪਹਿਲਾਂ, ਕਿਉਂਕਿ ਪਤਾ ਸੀ ਇਹਨਾਂ ਨੂੰ ਕਿ ਇਹਦੇ ਅੰਦਰ ਹੜ੍ਹ ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ।
ਹੂੰ ਹੂੰ ਹਾਂ,
ਮਿਸਟਰ ਬਾਜਵਾ, ਕਰ ਦੇ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਸਪੀਕਰ ਸਾਹਿਬ ਪਲੀਜ਼ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ। ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ।
ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣੇ ਹੋਗੇ।
ਲਓ ਜੀ, ਦੱਸ ਰਹੇ ਨੇ
ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ ਪਲੀਜ਼।
ਬੀਜੇਪੀ ਦੇ
ਬੋਲੇ ਕਿਵੇਂ ਸਿਸਟਮ?
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਸਪੋਕਸਮੈਨ ਬਣੇ ਹੋਏ। ਹੁਣ ਇੱਥੋਂ ਹੱਥੋਂ ਪਾਈ ਤਾਂ ਗੱਲ ਹੋ ਗਈ। ਪ੍ਰਤਾਪ ਬਾਜਵਾ ਜਿਹੜੇ ਨੇ ਹਰਪਾਲ ਚੀਮਾ ਦੀ ਚੇਅਰ ਵੱਲ ਵਧੇ ਨੇ ਔਰ ਉੱਥੇ ਜਾ ਕੇ ਉਹਨਾਂ ਨੂੰ ਮੈਂਬਰਾਂ ਨੇ ਰੋਕਿਆ, ਜਦੋਂ ਕਿ ਇੱਕ ਦੂਜੇ ਦੇ ਹੱਥੋਂ ਪਾਈ ਹੋਣਾ ਸੀ। ਹਰਪਾਲ ਚੀਮਾ ਨੂੰ ਉਹਨਾਂ ਨੇ ਥੱਲੇ ਸੁੱਟ ਲੈਣਾ ਸੀਗਾ ਬੈਂਚ ਤੋਂ, ਜੋ ਪ੍ਰਤਾਪ ਸਿੰਘ ਬਾਜਵਾ ਪੂਰੇ ਗੁੱਸੇ ਦੇ ਵਿੱਚ ਗਏ ਹਰਪਾਲ ਚੀਮਾ ਦੇ ਉੱਪਰ। ਉਹਨਾਂ ਨੇ ਜਿਹੜਾ ਕਿ ਇਹ ਐਲੀਗੇਸ਼ਨ ਲਾਏ ਸੀ ਹਰਪਾਲ ਚੀਮਾ ਨੇ, ਉਹਨਾਂ ਐਲੀਗੇਸ਼ਨਾਂ ਦੇ ਕਰਕੇ ਪ੍ਰਤਾਪ ਬਾਜਵਾ ਦਾ ਪਾਰਾ ਵੱਧ ਗਿਆ ਅੰਦਰ ਔਰ ਪ੍ਰਤਾਪ ਬਾਜਵਾ ਨੂੰ ਬੀਜੇਪੀ ਦਾ ਸਪੋਕਸਮੈਨ ਦੱਸਿਆ। ਅੰਦਰ ਖਾਤੇ ਬੀਜੇਪੀ ਨਾਲ ਇਹਨਾਂ ਦੀ ਸੈਟਿੰਗ ਹੋ ਚੁੱਕੀ ਹੈ। ਜੇਕਰ ਦੋ ਹਜ਼ਾਰ ਸਤਾਈ ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਾਂਗਰਸ ਇਹਨਾਂ ਨੂੰ ਮੁੱਖ ਮੰਤਰੀ ਦਾ ਚਿਹਰਾ ਨਹੀਂ ਐਲਾਨਦੀ ਤਾਂ ਇਹ ਬੀਜੇਪੀ 'ਚ ਚਲੇ ਜਾਣਗੇ, ਇਹ ਬੀਜੇਪੀ ਨਾਲ ਇਹਨਾਂ ਦੇ ਮਿਲੇ ਹੋਏ ਨੇ, ਜਿਸ ਨੂੰ ਲੈ ਕੇ ਹਰਪਾਲ ਚੀਮਾ ਨੇ ਕੱਲ੍ਹ ਵਿਧਾਨ ਸਭਾ ਦੇ ਵਿੱਚ ਪ੍ਰਤਾਪ ਬਾਜਵਾ ਦੇ ਉੱਪਰ ਇਹ ਵੱਡੇ ਐਲੀਗੇਸ਼ਨ ਲਾਏ ਨੇ ਔਰ ਉਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਹ ਪੰਜਾਬ ਦੇ ਜੋ ਮੁੱਦਿਆਂ 'ਤੇ ਨਹੀਂ, ਕਿਸਾਨਾਂ ਦੇ ਨਹੀਂ, ਇਹ ਸਿਰਫ ਆਪਣੇ ਲਈ ਇਹ ਲੜਦੇ ਨੇ ਔਰ ਆਪਣੇ ਲਈ ਇਹਨਾਂ ਨੇ ਜਿਹੜਾ ਪੰਜਾਬ ਦਾ ਪੈਸਾ ਹੈ, ਲਗਭਗ ਜਦੋਂ ਕਾਂਗਰਸ ਸਰਕਾਰ ਸੀ ਤਾਂ ਡੇਢ ਕਰੋੜ ਰੁਪਈਆ ਇਹਨਾਂ ਨੇ ਆਪਣੀ ਜ਼ਮੀਨ ਦੇ ਕਿੱਲੇ ਲਾਉਣ ਵਾਸਤੇ ਖਰੀਦ, ਜਿਹੜਾ ਕਿ ਪੰਜਾਬ ਸਰਕਾਰ ਦਾ ਪੈਸਾ ਵਰਤਿਆ, ਉਹ ਡੇਢ ਕਰੋੜ ਰੁਪਈਆ ਜਿਹੜਾ ਕਿ ਇਹਨਾਂ ਨੇ ਪੰਜਾਬ ਦੇ ਖਜ਼ਾਨੇ ਦੇ ਵਿੱਚੋਂ ਆਪਣੇ ਨਿੱਜੀ ਕੰਮਾਂ ਵਾਸਤੇ ਵਰਤਿਆ, ਜੋ ਪੰਜਾਬ ਸਰਕਾਰ ਹੁਣ ਇਹਨਾਂ ਤੋਂ ਉਹ ਵੀ ਹਿਸਾਬ ਲਵੇਗੀ। ਸੋ ਪ੍ਰਤਾਪ ਸਿੰਘ ਬਾਜਵਾ ਤੇ ਹਰਪਾਲ ਚੀਮਾ ਦੀ ਆਪਸੀ ਤਿੱਖੀ ਬਹਿਸ ਤੋਂ ਬਾਅਦ ਵਿਧਾਨ ਸਭਾ ਸੈਸ਼ਨ ਮੁਲਤਵੀ ਕਰਨਾ ਪਿਆ, ਵਿਧਾਨ ਸਭਾ ਸੈਸ਼ਨ ਉਠਾਉਣਾ ਪਿਆ। ਜੋ ਕੁਲਤਾਰ ਸਿੰਘ ਸੰਧਵਾਂ ਜਿਹੜੇ ਦੋਨਾਂ ਲੀਡਰਾਂ ਨੂੰ, ਦੋਨਾਂ ਮੈਂਬਰਾਂ ਨੂੰ ਰੋਕਦੇ ਨਜ਼ਰ ਆਏ, ਹਰਪਾਲ ਸਿੰਘ ਚੀਮਾ ਤੇ ਪ੍ਰਤਾਪ ਸਿੰਘ ਬਾਜਵਾ ਇੱਕ ਦੂਜੀ ਦੇ ਹੱਥੋਂ ਪਾਈ ਹੋਣ ਤੱਕ ਉਹਨਾਂ ਦੀ ਨੌਬਤ ਆ ਗਈ ਸੀ, ਜਦੋਂ ਕਿ ਅੰਦਰ ਬਹੁਤ ਜ਼ਿਆਦਾ ਤੂੰ ਤੂੰ ਮੈਂ ਮੈਂ ਹੋਈ, ਜਿਸ ਨੂੰ ਲੈ ਕੇ ਹਰਪਾਲ ਚੀਮਾ ਜਿਹੜੇ ਲਗਾਤਾਰ ਪ੍ਰਤਾਪ ਸਿੰਘ ਬਾਜਵਾ ਦੇ ਉੱਪਰ ਆਰੋਪ ਲਾਉਂਦੇ ਰਹੇ ਔਰ ਪ੍ਰਤਾਪ ਸਿੰਘ ਬਾਜਵਾ ਇਹਨਾਂ ਦਾ ਇਨਕਾਰ ਕਰਦੇ ਰਹੇ, ਜਿਸ ਤੋਂ ਬਾਅਦ ਇਹ ਸੈਸ਼ਨ ਜਿਹੜਾ ਹਟਾ ਦਿੱਤਾ ਗਿਆ ਦੋਨਾਂ ਦੀ ਆਪਸੀ ਖਿੱਚੋਤਾਣ ਤੋਂ ਬਾਅਦ।